Punjab ਸਰਕਾਰ ਵੱਲੋਂ ਖੋਲ੍ਹੇ ਗਏ ਆਮ ਆਦਮੀ ਕਲੀਨਿਕ ਸੂਬੇ ਦੇ ਲੋਕਾਂ ਲਈ ਵਰਦਾਨ ਸਾਬਿਤ ਹੋ ਰਹੇ ਹਨ। ਸੂਬੇ ਭਰ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਹਨ, ਜਿਨ੍ਹਾਂ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ ਤੇ ਤਿੰਨ ਸੌ ਸੋਲਾਂ ਸ਼ਹਿਰੀ ਖੇਤਰਾਂ ਵਿੱਚ ਕੰਮ ਕਰ ਰਹੇ ਹਨ, ਜਿੱਥੇ ਹਰ ਰੋਜ਼ ਲਗਭਗ ਸੱਤਰ ਹਜ਼ਾਰ ਦੇ ਕਰੀਬ ਮਰੀਜ਼ ਆਉਂਦੇ ਨੇ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਇਹਨਾਂ ਕਲੀਨਿਕਾਂ ਵਿੱਚ ਇੱਕ ਸੌ ਸੱਤ ਤਰ੍ਹਾਂ ਦੀਆਂ ਦਵਾਈਆਂ ਤੇ ਸੰਤਾਲੀ ਤੋਂ ਵੱਧ ਕਿਸਮਾਂ ਦੇ ਟੈਸਟ ਮੁਫਤ ਕੀਤੇ ਜਾਂਦੇ ਹਨ। ਇਸ ਦੇ ਨਾਲ ਹੀ ਆਮ ਆਦਮੀ ਕਲੀਨਿਕਾਂ 'ਚ ਹੁਣ ਐਂਟੀ ਰੇਬੀਜ਼ ਟੀਕੇ ਵੀ ਉਪਲਬਧ ਨੇ, ਜਿਸ ਨਾਲ ਕੁੱਤੇ ਦੇ ਕੱਟਣ ਵਾਲੇ ਪੀੜਤਾਂ ਦਾ ਤੁਰੰਤ ਇਲਾਜ ਆਮ ਆਦਮੀ ਕਲੀਨਿਕਾਂ ਦੇ ਵਿੱਚ ਹੀ ਹੋ ਰਿਹਾ ਹੈ।
ਪੰਜਾਬ ਸਰਕਾਰ ਨੇ ਜਿਹੜੇ ਆ ਕਲੀਨਿਕ ਖੋਲ੍ਹੇ ਆ ਤੇ ਬਹੁਤ ਵਧੀਆ ਕੰਮ ਕੀਤਾ ਹੈਗਾ। ਸਾਰੀ ਸੁਵਿਧਾ ਹੈਗੀ ਹੈ ਤੇ ਇੱਥੇ ਆਓ ਤੇ ਆਪਣਾ ਪੈਸੇ ਵੀ ਬਚਾਓ, ਆਪਣਾ ਟ੍ਰੀਟਮੈਂਟ ਵਧੀਆ ਕਰਵਾਓ।
ਸੱਤਰ, ਸੱਠ, ਸੱਤਰ, ਕਈ ਵਾਰੀ ਅੱਸੀ, ਨੱਬੇ ਵੀ ਹੋ ਜਾਂਦੇ ਪੇਸ਼ੈਂਟ, ਪਰ ਸੱਤਰ ਕੁ ਤਾਂ ਆ ਹੀ ਜਾਂਦੇ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
ਅੱਠ ਸੌ ਇਕਿਆਸੀ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਮੈਨੂੰ ਮੈਡਲ ਦੀ ਬਹੁਤ ਖੁਸ਼ੀ ਹੋਈ। ਮੈਂ ਆਪਣੇ ਅਜੇ ਸ਼ੋਰੀ ਸਰ ਤੇ ਮਨਦੀਪ ਸਰ ਸਰ ਦਾ ਬਹੁਤ ਧੰਨਵਾਦ ਕਰਦਾ ਹਾਂ। ਇਹਨਾਂ ਨੇ ਮੈਨੂੰ ਬਹੁਤ ਅੱਛੀ ਟ੍ਰੇਨਿੰਗ ਦਿੱਤੀ ਤੇ ਮੈਂ ਇਸ ਪੜਾਅ ਤੱਕ ਪਹੁੰਚ ਸਕਾ।
ਅੰਕੁਸ਼, ਕਿੱਥੇ ਗੇਮਾਂ ਹੋਈਆਂ ਸੀ ਤੇ ਕਿੰਨੀ ਕੁ ਉਮੀਦ ਸੀ ਵੀ ਇਸ ਵਾਰ ਜਿਹੜਾ ਗੋਲਡ ਲੈ ਕੇ ਜਾਣਾ?
ਮੈਨੂੰ ਇਸ ਵਾਰ ਪੂਰੀ ਉਮੀਦ ਸੀ ਕਿ ਮੈਂ ਟੀਮ ਦੇ ਵਿੱਚ ਗੋਲਡ ਤੇ ਇੰਡੀਵਿਜੂਅਲ ਵੀ ਗੋਲਡ ਲੈ ਕੇ ਜਾਵਾਂਗਾ, ਪਰ ਮੇਰਾ ਬ੍ਰੌਂਜ ਆਇਆ ਇੰਡੀਵਿਜੂਅਲ। ਪਰ ਮੈਨੂੰ ਬਹੁਤ ਖੁਸ਼ੀ ਹੋਈ, ਮੇਰਾ ਪਹਿ- ਪਹਿਲਾ ਬ੍ਰੌਂਜ ਆਇਆ ਇੰਡੀਵਿਜੂਅਲ ਔਰ ਟੀਮ ਗੋਲਡ।
ਕਿੰਨੇ ਦੇਸ਼ਾਂ ਦੇ ਨਾਲ ਮੁਕਾਬਲਾ ਹੋਇਆ ਤੁਹਾਡਾ?
ਇਸ ਦੇ ਵਿੱਚ ਅਠਾਰਾਂ ਦੇਸ਼ ਆਏ ਸੀ।
Ankush, ਏਸ਼ੀਆ ਗੇਮਾਂ 'ਚ ਗੋਲਡ, ਟੀਮ ਗੋਲਡ ਆ ਗਿਆ, ਬੇਸ਼ੱਕ ਜਿਹੜਾ ਇੰਡੀਵਿਜੂਅਲ ਬ੍ਰਾਊਨ ਆਇਆ। ਅਗਲਾ ਟਾਰਗੇਟ ankush ਨੇ ਕੀ ਨਿਸ਼ਾਨਾ ਵਿੱਢਿਆ?
ਮੇਰਾ ਅਗਲਾ ਟਾਰਗੇਟ ਗੋਲਡ ਹੀ ਹੈ।
ਕਿਸ ਕਿਸ ਗੇਮ 'ਚ ਕਿੱਥੇ ਜਾ- ਜਾਣਾ ਹੈਗਾ? ਕਾਮਨਵੈਲਥ ਜਾਣਾ ਹੈ, ਕੀ ਹੈ ਕੀ?
ਮੇਰਾ ਅਗਲਾ ਟਾਰਗੇਟ ਓਲੰਪਿਕ ਗੇਮਸ ਦੇ ਵਿੱਚ ਗੋਲਡ ਮੈਡਲ ਲੈਣਾ ਹੈ।
ਸਾਡੇ ਲਈ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ asian cadet cup ਜਿਹਨੂੰ ਆਪਾਂ ਏਸ਼ੀਅਨ ਚੈਂਪੀਅਨਸ਼ਿਪ ਕਹਿ ਸਕਦੇ ਹਾਂ, ਉਹਦਾ ਟੂਰਨਾਮੈਂਟ ਜੋ ਹਲਦਵਾਨੀ ਉਤਰਾਖੰਡ ਵਿੱਚ ਹੋਇਆ, ਸਾਡੇ ਏਰੀਏ ਦੇ ਬੱਚੇ ਉਹਨਾਂ 'ਚ ਪਾਰਟਿਸਿਪੇਟ ਕੀਤਾ ਔਰ ਜੋ ਟੀਮ ਇਵੈਂਟ ਚੋਂ ਗੋਲਡ ਮੈਡਲ ਆਇਆ ਆਪਣੇ ਬੇਟਾ ankush, ਔਰ ਇਹਦਾ ਇੰਡੀਵਿਜੂਅਲ ਬ੍ਰੌਂਜ਼ ਮੈਡਲ ਆਇਆ, ਔਰ ਬੇਟੀ ਇਸ਼ਿਤਾ ਇਹਦਾ ਇੰਡੀਵਿਜੂਅਲ ਬ੍ਰੌਂਜ਼ ਮੈਡਲ ਆਇਆ। ਇਹਨਾਂ ਦੋਨਾਂ ਨੇ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕੀਤਾ ਸੀ, ਜਿੱਥੇ ਏਸ਼ੀਆ ਦੇ ਬਹੁਤ ਸਾਰੇ ਦੇਸ਼ ਹੈ ਜਿਹੜੇ ਉਹਨਾਂ ਨੇ ਪਾਰਟਿਸਿਪੇਟ ਕੀਤਾ। ਇੱਕ ਥੋੜੀ ਜਗ੍ਹਾ ਚੋਂ ਉੱਠ ਕੇ, ਉੱਭੇ, ਜਿੱਥੇ ਇਹਨਾਂ ਦੀ ਟ੍ਰੇਨਿੰਗ ਜ਼ਿਆਦਾ ਚੱਲਦੀ ਹੈ, ਉੱਥੋਂ ਉੱਠ ਕੇ ਇੱਕ ਇੰਟਰਨੈਸ਼ਨਲ ਲੈਵਲ ਤੇ ਇਹ ਉਪਲਬਧੀ ਹਾਸਲ ਕਰਨੀ, ਜਿੱਥੇ ਸਾਡੇ ਸਾਰੇ ਬੱਚਿਆਂ ਲਈ, ਆਉਣ ਵਾਲੀ ਪੀੜ੍ਹੀ ਲਈ, ਸਾਡੇ ਨੌਜਵਾਨਾਂ ਲਈ, ਸਾਡੇ ਸਪੋਰਟਸਮੈਨ ਲਈ ਉਹ ਇੱਕ ਬੜਾ ਵੱਡੀ ਮੋਟੀਵੇਸ਼ਨ ਹੈ, ਉੱਥੇ ਇਹਨਾਂ ਦੇ ਕੋਚ, ਇਹਨਾਂ ਦੇ ਟੀਚਰ, ਇਹਨਾਂ ਦੇ ਮਾਪੇ ਉਹ ਵੀ ਵਧਾਈ ਦੇ ਪਾਤਰ ਨੇ। ਔਰ ਮੈਂ ਆਪਣੇ ਵੱਲੋਂ ਇਹਨਾਂ ਨੂੰ ਵਧਾਈ ਦਿੰਦਾ ਔਰ ਵਿਸ਼ਵਾਸ ਦਿਵਾਉਣਾ ਕਿ ਸਰਕਾਰ ਵੱਲੋਂ ਜਿਹੜੀ ਵੀ ਸਹੂਲਤ ਇਸ ਖੇਡ ਨੂੰ ਅਪਲਿਫਟ ਕਰਨ ਲਈ ਚਾਹੀਦੀ ਹੋਊਗੀ, ਕਿਉਂਕਿ ਜਿਹੜੇ ਇਹਨਾਂ ਦੇ ਟੂਰਨਾਮੈਂਟ ਹੁੰਦੇ ਆ ਸਾਲਾਨਾ, ਮੈਂ ਉੱਥੇ ਵੀ ਅਕਸਰ ਜਾਂਦਾ, ਕਿਉਂਕਿ ਮੇਰੇ ਮਿੱਤਰ ਧਰਮਵੀਰ ਵਾਲੀਆ ਜੀ ਜਿਹੜੇ ਅੱਜ ਕੱਲ੍ਹ ਕੈਨੇਡਾ ਗਏ ਹੋਏ ਆ, ਉਹ ਇਸ ਚੀਜ਼ ਦੇ ਪ੍ਰੈਜ਼ੀਡੈਂਟ ਨੇ ਔਰ ਉਹਨਾਂ ਦੇ ਕਰਕੇ ਮੇਰਾ ਕਾਫੀ ਲਗਾਅ ਇਸ ਜਿਹੜੀ ਹੈਗੀ ਆ ਸਪੋਰਟਸ ਨਾਲ ਹੈਗਾ। ਸੋ ਮੈਂ ਜਿੱਥੇ ਬੱਚਿਆਂ ਨੂੰ, ਉਹਨਾਂ ਦੇ ਕੋਚਿਸ ਨੂੰ ਤੇ ਇੱਕ ਵਾਰ ਸਾਡੇ ਸਾਰੇ mansa ਵਾਸੀਆਂ ਨੂੰ ਵੀ ਇਹਦੀ ਵਧਾਈ ਦਿੰਦਾ।
ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰਾ ਮਤਲਬ ਇੰਡੀਵਿਜੂਅਲ 'ਚ ਬ੍ਰੌਂਜ਼ ਆਇਆ, ਮੇਰਾ ਪਹਿਲਾ ਮੈਡਲ ਸੀ ਅਤੇ ਸਭ ਤੋਂ ਵੱਡਾ ਯੋਗਦਾਨ ਰਿਹਾ ਅਜੇ ਸ਼ੋਰੀ ਸਰ ਅਤੇ ਮਨਦੀਪ ਸਰ ਦਾ। ਅਤੇ ਪਹਿਲਾਂ ਮੇਰਾ ਪਾਸਪੋਰਟ ਨਹੀਂ ਸੀ ਬਣਿਆ, ਫਿਰ ਰਾਜ ਮੈਂ ਧੰਨਵਾਦ ਕਰਨਾ ਚਾਹੂੰਗੀ ਰਾਜਾ ਵੜਿੰਗ ਜੀਆਂ ਨੂੰ, ਜਿਨ੍ਹਾਂ ਨੇ ਮੇਲ ਪਾ ਕੇ ਮੇਰੇ ਪਾਸਪੋਰਟ ਇੱਕ ਦਿਨ 'ਚ ਬਣਵਾਉਣ 'ਚ ਬਹੁਤ ਹੈਲਪ ਕੀਤੀ। ਅਗਰ ਉਹ ਮੇਰੀ ਹੈਲਪ ਨਾ ਕਰਦੇ, ਫਿਰ ਮੈਂ ਖੇਲ ਨਹੀਂ ਪਾਉਂਦੀ।
ਬਹੁਤ ਹੀ ਵੱਡਾ ਮਾਣ ਸਾਡੇ ਇਲਾਕੇ ਦਾ ਸਾਡੇ ਇਹਨਾਂ ਬੱਚਿਆਂ ਨੇ ਕੀਤਾ, ਕਿਉਂਕਿ ਚਾਰ ਬੱਚੇ ਸਾਡੇ ਇਲਾਕੇ ਦੇ, ਜਿਹੜੀ ਅਕੈਡਮੀ ਉੱਭਾ ਦੇ ਵਿੱਚ ਇਹਦਾ ਟ੍ਰੇਨਿੰਗ ਸੈਂਟਰ ਹੈ, ਉੱਥੇ ਚੱਲਦੀ ਹੈ, ਉਹਦੇ ਪ੍ਰਧਾਨ ਧਰਮਵੀਰ ਬਾਲੀਆ ਜੀ ਨੇ ਔਰ ਮੈਂ ਕਹਿੰਦਾ ਇਹਨਾਂ ਦੇ ਕੋਚ ਸਾਹਿਬ ਨੇ ਔਰ ਬੱਚਿਆਂ ਨੇ ਬੜੀ ਮਿਹਨਤ ਨਾਲ ਉਹ ਤੇਰਾਂ ਦੇਸ਼ਾਂ ਦੇ ਵਿੱਚ, ਇਹ ਤੇਰਾਂ ਦੇਸ਼ਾਂ ਦੀ ਗੇਮ ਸੀ, ਏਸ਼ੀਆ ਦੀ ਗੇਮ, ਤੇਰਾਂ ਦੇਸ਼ਾਂ ਦੀ ਗੇਮ ਦੇ ਵਿੱਚ ਪਾਰਟੀਸਪੇਟ ਕੀਤਾ ਤੇ ਗੋਲਡ ਮੈਡਲ ਲੈ ਕੇ ਆਏ ਆ ਸਾਡੇ ਅੰ- ankush Jindal ਜੀ ਔਰ ਸਾਡੀ ਬੇਟੀ ਇਸ਼ਾ, ਔਰ ਚਾਰੋਂ ਬੱਚੇ ਗਏ ਆ, ਸਾਰੇ ਹੀ ਸਨਮਾਨਯੋਗ ਆ, ਲੇਕਿਨ ਗੋਲਡ ਮੈਡਲ ਭਾਵੇਂ ਕਿਉਂਕਿ ਇੰਡੀਆ ਲੈਵਲ ਤੇ ਇੰਡੀਆ ਇੰਡੀਆ ਦੇ ਹਿੱਸੇ ਦੇ ਖੇਡੇ ਸੀ ਬੱਚੇ ਸਾਡੇ। ਬੜਾ ਵੱਡਾ ਮਾਣ ਮਹਿਸੂਸ ਹੁੰਦਾ, ਸਾਡੇ ਇਲਾਕੇ ਨੂੰ ਬਹੁਤ ਵੱਡਾ ਮਾਣ ਮਿਲਿਆ, ਸਤਿਕਾਰ ਮਿਲਿਆ। ਔਰ ਮੈਂ ਕੋਚ ਸਾਹਿਬ ਨੂੰ ਵੀ ਵਧਾਈ ਦਿੰਦਾ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ, ਕੋਚ ਸਾਹਿਬ ਨੇ ਕੋਚ ਸਾਹਿਬ ਨੇ ਮਿਹਨਤ ਕਰਾ ਕੇ ਔਰ ਥੋੜੇ ਦਿਨਾਂ ਦੇ ਵਿੱਚ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਔਰ ਵੱਡਾ ਮਾਣ ਮਹਿਸੂਸ ਹੁੰਦਾ ਹੈ ਕੋਚ ਸਾਹਿਬ ਤੇ ਵੀ ਔਰ ਬੱਚਿਆਂ ਤੇ, ਟ੍ਰੇਨਿੰਗ ਸੈਂਟਰ ਤੇ, ਕਿਉਂਕਿ ਟ੍ਰੇਨਿੰਗ ਸੈਂਟਰ ਦੀ ਮੈਂ ਕਈ ਵਾਰੀ ਵਿਜ਼ਿਟ ਕੀਤੀ ਹੈ ਜਾ ਕੇ ਉੱਥੇ, ਬਹੁਤ ਵਧੀਆ ਇੰਤਜ਼ਾਮ ਆ ਉੱਥੇ ਪਰ ਬੱਚਿਆਂ ਨੂੰ ਵਧੀਆ ਟ੍ਰੇਨਿੰਗ ਦਿੱਤੀ ਜਾਂਦੀ ਆ। ਮੈਂ ਵਧਾਈ ਦਿੰਦਾ ਸੈਂਟਰ ਦੇ ਸਾਰੇ ਅਹੁਦੇਦਾਰ ਸਾਹਿਬਾਨਾਂ ਨੂੰ ਜਿਹੜੇ ਉੱਥੇ ਡਿਊਟੀ ਕਰਦੇ ਆ, ਪ੍ਰਧਾਨ ਸਾਹਿਬ ਨੂੰ ਔਰ ਖਾਸ ਕਰਕੇ ਬੱਚਿਆਂ ਦੇ ਪੇਰੈਂਟਸ ਨੂੰ ਵਧਾਈ, ਸਾਡੇ ਇਲਾਕੇ ਨੂੰ ਬਹੁਤ ਵੱਡੀ ਵਧਾਈ ਹੈ। ਤੇ ਮੈਂ ਇੱਕ ਹੋਰ ਗੱਲ ਜ਼ਰੂਰ ਕਹਿਣੀ ਚਾਹੂੰਗਾ, ਐਮਐਲਏ ਸਾਹਿਬ ਖੜੇ ਆ, ਇਹਨਾਂ ਬੱਚਿਆਂ ਦੇ ਬਹੁਤ ਵੱਡੇ ਖਰਚੇ ਹੁੰਦੇ ਆ, ਐਡਾ ਵੱਡਾ ਮਾਣ ਸਾਨੂੰ ਦਿੱਤਾ ਪੰਜਾਬ ਨੂੰ, ਬਹੁਤ ਵੱਡਾ ਮਾਣ ਲਿਆ ਕੇ ਦਿੱਤਾ। ਬਹੁਤ ਵੱਡੇ ਖਰਚੇ ਇਹਨਾਂ ਦੇ, ਦੋ ਦੋ ਤਿੰਨ ਤਿੰਨ ਲੱਖ ਰੁਪਇਆ ਖਰਚਾ ਕਰਕੇ ਟ੍ਰੇਨਿੰਗਾਂ ਹੋਈਆਂ। ਉਹ ਜਿਹੜਾ ਵੀ ਕੋਈ ਸਤਿਕਾਰ ਸਰਕਾਰ ਵੱਲੋਂ ਬਣਦਾ ਇਹਨਾਂ ਨੂੰ ਜ਼ਰੂਰ ਕੀਤਾ ਜਾਵੇ, ਇਸ ਗੱਲ ਦੀ ਮੈਂ ਬੇਨਤੀ ਕਰੂੰਗਾ। ਤੇ ਅਖੀਰ ਦੇ ਵਿੱਚ ਸਾਡੇ ਇਲਾਕੇ ਵੱਲੋਂ ਸਾਰੀਆਂ ਉਹਨਾਂ ਜਿੱਥੇ ਜਿੱਥੇ ਅਕੈਡਮੀਆਂ ਬਣੀਆਂ ਨੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ।
ਮੈਨੂੰ ਮੈਡਲ ਦੀ ਬਹੁਤ ਖੁਸ਼ੀ ਹੋਈ। ਮੈਂ ਆਪਣੇ ਅਜੇ ਸ਼ੋਰੀ ਸਰ ਤੇ ਮਨਦੀਪ ਸਰ ਸਰ ਦਾ ਬਹੁਤ ਧੰਨਵਾਦ ਕਰਦਾ ਹਾਂ। ਇਹਨਾਂ ਨੇ ਮੈਨੂੰ ਬਹੁਤ ਅੱਛੀ ਟ੍ਰੇਨਿੰਗ ਦਿੱਤੀ ਤੇ ਮੈਂ ਇਸ ਪੜਾਅ ਤੱਕ ਪਹੁੰਚ ਸਕਾ।
ankush, ਕਿੱਥੇ ਗੇਮਾਂ ਹੋਈਆਂ ਸੀ ਤੇ ਕਿੰਨੀ ਕੁ ਉਮੀਦ ਸੀ ਵੀ ਇਸ ਵਾਰ ਜਿਹੜਾ ਗੋਲਡ ਲੈ ਕੇ ਜਾਣਾ?
ਮੈਨੂੰ ਇਸ ਵਾਰ ਪੂਰੀ ਉਮੀਦ ਸੀ ਕਿ ਮੈਂ ਟੀਮ ਦੇ ਵਿੱਚ ਗੋਲਡ ਤੇ ਇੰਡੀਵਿਜੂਅਲ ਵੀ ਗੋਲਡ ਲੈ ਕੇ ਜਾਵਾਂਗਾ, ਪਰ ਮੇਰਾ ਬ੍ਰੌਂਜ ਆਇਆ ਇੰਡੀਵਿਜੂਅਲ। ਪਰ ਮੈਨੂੰ ਬਹੁਤ ਖੁਸ਼ੀ ਹੋਈ, ਮੇਰਾ ਪਹਿ- ਪਹਿਲਾ ਬ੍ਰੌਂਜ ਆਇਆ ਇੰਡੀਵਿਜੂਅਲ ਔਰ ਟੀਮ ਗੋਲਡ।
ਕਿੰਨੇ ਦੇਸ਼ਾਂ ਦੇ ਨਾਲ ਮੁਕਾਬਲਾ ਹੋਇਆ ਤੁਹਾਡਾ?
ਇਸ ਦੇ ਵਿੱਚ ਅਠਾਰਾਂ ਦੇਸ਼ ਆਏ ਸੀ।
ankush, ਏਸ਼ੀਆ ਗੇਮਾਂ 'ਚ ਗੋਲਡ ਟੀਮ ਗੋਲਡ ਆ ਗਿਆ, ਬੇਸ਼ੱਕ ਜਿਹੜਾ ਇੰਡੀਵਿਜੂਅਲ ਬ੍ਰਾਊਨ ਆਇਆ, ਅਗਲਾ ਟਾਰਗੇਟ ankush ਨੇ ਕੀ ਨਿਸ਼ਾਨਾ ਵਿੱਢਿਆ?
ਮੇਰਾ ਅਗਲਾ ਟਾਰਗੇਟ ਗੋਲਡ ਹੀ ਹੈ।
ਕਿਸ ਕਿਸ ਗੇਮ 'ਚ ਕਿੱਥੇ ਜਾ- ਜਾਣਾ ਹੈਗਾ? ਕਾਮਨਵੈਲਥ ਜਾਣਾ ਹੈ, ਕੀ ਹੈ ਕੀ?
ਮੇਰਾ ਅਗਲਾ ਟਾਰਗੇਟ ਓਲੰਪਿਕ ਗੇਮਸ ਦੇ ਵਿੱਚ ਗੋਲਡ ਮੈਡਲ ਲੈਣਾ ਹੈ।
ਸਾਡੇ ਲਈ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ asian cadet cup, ਜਿਹਨੂੰ ਆਪਾਂ ਏਸ਼ੀਅਨ ਚੈਂਪੀਅਨਸ਼ਿਪ ਕਹਿ ਸਕਦੇ ਹਾਂ, ਉਹਦਾ ਟੂਰਨਾਮੈਂਟ ਜੋ ਹਲਦਵਾਨੀ ਉੱਤਰਾਖੰਡ ਵਿੱਚ ਹੋਇਆ, ਸਾਡੇ ਏਰੀਏ ਦੇ ਬੱਚੇ ਉਹਨਾਂ 'ਚ ਪਾਰਟਿਸਿਪੇਟ ਕੀਤਾ ਔਰ ਜੋ ਟੀਮ ਇਵੈਂਟ ਚੋਂ ਗੋਲਡ ਮੈਡਲ ਆਇਆ ਹੈ ਆਪਣੇ ਬੇਟਾ ankush, ਔਰ ਇਹਦਾ ਇੰਡੀਵਿਜੂਅਲ ਬ੍ਰੌਂਜ਼ ਮੈਡਲ ਆਇਆ, ਔਰ ਬੇਟੀ ਇਸ਼ਿਤਾ, ਇਹਦਾ ਇੰਡੀਵਿਜੂਅਲ ਬ੍ਰੌਂਜ਼ ਮੈਡਲ ਆਇਆ ਹੈ। ਇਹਨਾਂ ਦੋਨਾਂ ਨੇ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕੀਤਾ ਸੀ, ਜਿੱਥੇ ਏਸ਼ੀਆ ਦੇ ਬਹੁਤ ਸਾਰੇ ਦੇਸ਼ ਹੈ ਜਿਹੜੇ ਉਹਨਾਂ ਨੇ ਪਾਰਟਿਸਿਪੇਟ ਕੀਤਾ। ਇੱਕ ਥੋੜੀ ਜਗ੍ਹਾ ਚੋਂ ਉੱਠ ਕੇ, ਉੱਭੇ ਜਿੱਥੇ ਇਹਨਾਂ ਦੀ ਟ੍ਰੇਨਿੰਗ ਜ਼ਿਆਦਾ ਚੱਲਦੀ ਹੈ, ਉੱਥੋਂ ਉੱਠ ਕੇ ਇੱਕ ਇੰਟਰਨੈਸ਼ਨਲ ਲੈਵਲ ਤੇ ਇਹ ਉਪਲਬਧੀ ਹਾਸਲ ਕਰਨੀ, ਜਿੱਥੇ ਸਾਡੇ ਸਾਰੇ ਬੱਚਿਆਂ ਲਈ, ਆਉਣ ਵਾਲੀ ਪੀੜ੍ਹੀ ਲਈ, ਸਾਡੇ ਨੌਜਵਾਨਾਂ ਲਈ, ਸਾਡੇ ਸਪੋਰਟਸਮੈਨ ਲਈ ਉਹ ਇੱਕ ਬੜਾ ਵੱਡੀ ਮੋਟੀਵੇਸ਼ਨ ਹੈ, ਉੱਥੇ ਇਹਨਾਂ ਦੇ ਕੋਚ, ਇਹਨਾਂ ਦੇ ਟੀਚਰ, ਇਹਨਾਂ ਦੇ ਮਾਪੇ ਉਹ ਵੀ ਵਧਾਈ ਦੇ ਪਾਤਰ ਨੇ। ਔਰ ਮੈਂ ਆਪਣੇ ਵੱਲੋਂ ਇਹਨਾਂ ਨੂੰ ਵਧਾਈ ਦਿੰਦਾ ਔਰ ਵਿਸ਼ਵਾਸ ਦਿਵਾਉਣਾ ਕਿ ਸਰਕਾਰ ਵੱਲੋਂ ਜਿਹੜੀ ਵੀ ਸਹੂਲਤ ਇਸ ਖੇਡ ਨੂੰ ਅਪਲਿਫਟ ਕਰਨ ਲਈ ਚਾਹੀਦੀ ਹੋਊਗੀ, ਕਿਉਂਕਿ ਜਿਹੜੇ ਇਹਨਾਂ ਦੇ ਟੂਰਨਾਮੈਂਟ ਹੁੰਦੇ ਆ ਸਾਲਾਨਾ, ਮੈਂ ਉੱਥੇ ਵੀ ਅਕਸਰ ਜਾਂਦਾ, ਕਿਉਂਕਿ ਮੇਰੇ ਮਿੱਤਰ ਧਰਮਵੀਰ ਵਾਲੀਆ ਜੀ, ਜਿਹੜੇ ਅੱਜ ਕੱਲ੍ਹ ਕੈਨੇਡਾ ਗਏ ਹੋਏ ਆ, ਉਹ ਇਸ ਚੀਜ਼ ਦੇ ਪ੍ਰੈਜ਼ੀਡੈਂਟ ਨੇ ਔਰ ਉਹਨਾਂ ਦੇ ਕਰਕੇ ਮੇਰਾ ਕਾਫੀ ਲਗਾਅ ਇਸ ਜਿਹੜੀ ਹੈਗੀ ਆ ਸਪੋਰਟਸ ਨਾਲ ਹੈਗਾ। ਸੋ ਮੈਂ ਜਿੱਥੇ ਬੱਚਿਆਂ ਨੂੰ, ਉਹਨਾਂ ਦੇ ਕੋਚਿਸ ਨੂੰ ਤੇ ਇੱਕ ਵਾਰ ਸਾਡੇ ਸਾਰੇ mansa ਵਾਸੀਆਂ ਨੂੰ ਵੀ ਇਹਦੀ ਵਧਾਈ ਦਿੰਦਾ।
ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰਾ ਮਤਲਬ ਇੰਡੀਵਿਜੂਅਲ 'ਚ ਬ੍ਰੌਂਜ਼ ਆਇਆ, ਮੇਰਾ ਪਹਿਲਾ ਮੈਡਲ ਸੀ ਤੇ ਸਭ ਤੋਂ ਵੱਡਾ ਯੋਗਦਾਨ ਰਿਹਾ ਅਜੇ ਸ਼ੋਰੀ ਸਰ ਤੇ ਮਨਦੀਪ ਸਰ ਦਾ। ਤੇ ਪਹਿਲਾਂ ਮੇਰਾ ਪਾਸਪੋਰਟ ਨਹੀਂ ਸੀ ਬਣਿਆ, ਫਿਰ ਰਾਜ ਮੈਂ ਧੰਨਵਾਦ ਕਰਨਾ ਚਾਹੂੰਗੀ ਰਾਜਾ ਵੜਿੰਗ ਜੀਆਂ ਨੂੰ, ਜਿਨ੍ਹਾਂ ਨੇ ਮੇਲ ਪਾ ਕੇ ਮੇਰੇ ਪਾਸਪੋਰਟ ਇੱਕ ਦਿਨ 'ਚ ਬਣਵਾਉਣ 'ਚ ਬਹੁਤ ਹੈਲਪ ਕੀਤੀ। ਅਗਰ ਉਹ ਮੇਰੀ ਹੈਲਪ ਨਾ ਕਰਦੇ, ਫਿਰ ਮੈਂ ਖੇਲ ਨਹੀਂ ਪਾਉਂਦੀ।
ਬਹੁਤ ਹੀ ਵੱਡਾ ਮਾਣ ਸਾਡੇ ਇਲਾਕੇ ਦਾ ਸਾਡੇ ਇਹਨਾਂ ਬੱਚਿਆਂ ਨੇ ਕੀਤਾ, ਕਿਉਂਕਿ ਚਾਰ ਬੱਚੇ ਸਾਡੇ ਇਲਾਕੇ ਦੇ, ਜਿਹੜੀ ਅਕੈਡਮੀ ਉੱਭਾ ਦੇ ਵਿੱਚ ਇਹਦਾ ਟ੍ਰੇਨਿੰਗ ਸੈਂਟਰ ਹੈ, ਉੱਥੇ ਚੱਲਦੀ ਹੈ, ਉਹਦੇ ਪ੍ਰਧਾਨ ਧਰਮਵੀਰ ਬਾਲੀਆ ਜੀ ਨੇ ਔਰ ਮੈਂ ਕਹਿੰਦਾ ਇਹਨਾਂ ਦੇ ਕੋਚ ਸਾਹਿਬ ਨੇ ਔਰ ਬੱਚਿਆਂ ਨੇ ਬੜੀ ਮਿਹਨਤ ਨਾਲ ਉਹ ਤੇਰਾਂ ਦੇਸ਼ਾਂ ਦੇ ਵਿੱਚ, ਇਹ ਤੇਰਾਂ ਦੇਸ਼ਾਂ ਦੀ ਗੇਮ ਸੀ, ਏਸ਼ੀਆ ਦੀ ਗੇਮ, ਤੇਰਾਂ ਦੇਸ਼ਾਂ ਦੀ ਗੇਮ ਦੇ ਵਿੱਚ ਪਾਰਟੀਸਪੇਟ ਕੀਤਾ ਤੇ ਗੋਲਡ ਮੈਡਲ ਲੈ ਕੇ ਆਏ ਆ ਸਾਡੇ ankush Jindal ਜੀ ਔਰ ਸਾਡੀ ਬੇਟੀ ਇਸ਼ਾ, ਔਰ ਚਾਰੋਂ ਬੱਚੇ ਗਏ ਆ, ਸਾਰੇ ਹੀ ਸਨਮਾਨਯੋਗ ਆ, ਲੇਕਿਨ ਗੋਲਡ ਮੈਡਲ ਭਾਵੇਂ ਕਿਉਂਕਿ ਇੰਡੀਆ ਲੈਵਲ ਤੇ ਇੰਡੀਆ ਇੰਡੀਆ ਦੇ ਹਿੱਸੇ ਦੇ ਖੇਡੇ ਸੀ ਬੱਚੇ ਸਾਡੇ। ਬੜਾ ਵੱਡਾ ਮਾਣ ਮਹਿਸੂਸ ਹੁੰਦਾ, ਸਾਡੇ ਇਲਾਕੇ ਨੂੰ ਬਹੁਤ ਵੱਡਾ ਮਾਣ ਮਿਲਿਆ, ਸਤਿਕਾਰ ਮਿਲਿਆ। ਔਰ ਮੈਂ ਕੋਚ ਸਾਹਿਬ ਨੂੰ ਵੀ ਵਧਾਈ ਦਿੰਦਾ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ, ਕੋਚ ਸਾਹਿਬ ਨੇ ਕੋਚ ਸਾਹਿਬ ਨੇ ਮਿਹਨਤ ਕਰਾ ਕੇ ਔਰ ਥੋੜੇ ਦਿਨਾਂ ਦੇ ਵਿੱਚ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਔਰ ਵੱਡਾ ਮਾਣ ਮਹਿਸੂਸ ਹੁੰਦਾ ਹੈ ਕੋਚ ਸਾਹਿਬ ਤੇ ਵੀ ਔਰ ਬੱਚਿਆਂ ਤੇ, ਟ੍ਰੇਨਿੰਗ ਸੈਂਟਰ ਤੇ, ਕਿਉਂਕਿ ਟ੍ਰੇਨਿੰਗ ਸੈਂਟਰ ਦੀ ਮੈਂ ਕਈ ਵਾਰੀ ਵਿਜ਼ਿਟ ਕੀਤੀ ਹੈ ਜਾ ਕੇ ਉੱਥੇ, ਬਹੁਤ ਵਧੀਆ ਇੰਤਜ਼ਾਮ ਆ ਉੱਥੇ ਪਰ ਬੱਚਿਆਂ ਨੂੰ ਵਧੀਆ ਟ੍ਰੇਨਿੰਗ ਦਿੱਤੀ ਜਾਂਦੀ ਆ। ਮੈਂ ਵਧਾਈ ਦਿੰਦਾ ਸੈਂਟਰ ਦੇ ਸਾਰੇ ਅਹੁਦੇਦਾਰ ਸਾਹਿਬਾਨਾਂ ਨੂੰ ਜਿਹੜੇ ਉੱਥੇ ਡਿਊਟੀ ਕਰਦੇ ਆ, ਪ੍ਰਧਾਨ ਸਾਹਿਬ ਨੂੰ ਔਰ ਖਾਸ ਕਰਕੇ ਬੱਚਿਆਂ ਦੇ ਪੇਰੈਂਟਸ ਨੂੰ ਵਧਾਈ, ਸਾਡੇ ਇਲਾਕੇ ਨੂੰ ਬਹੁਤ ਵੱਡੀ ਵਧਾਈ ਆ। ਤੇ ਮੈਂ ਇੱਕ ਹੋਰ ਗੱਲ ਜ਼ਰੂਰ ਕਹਿਣੀ ਚਾਹੂੰਗਾ, ਐਮਐਲਏ ਸਾਹਿਬ ਖੜੇ ਆ, ਇਹਨਾਂ ਬੱਚਿਆਂ ਦੇ ਬਹੁਤ ਵੱਡੇ ਖਰਚੇ ਹੁੰਦੇ ਆ। ਐਡਾ ਵੱਡਾ ਮਾਣ ਸਾਨੂੰ ਦਿੱਤਾ, ਪੰਜਾਬ ਨੂੰ ਬਹੁਤ ਵੱਡਾ ਮਾਣ ਲਿਆ ਕੇ ਦਿੱਤਾ। ਬਹੁਤ ਵੱਡੇ ਖਰਚੇ ਇਹਨਾਂ ਦੇ, ਦੋ ਦੋ ਤਿੰਨ ਤਿੰਨ ਲੱਖ ਰੁਪਇਆ ਖਰਚਾ ਕਰਕੇ ਟ੍ਰੇਨਿੰਗਾਂ ਹੋਈਆਂ। ਸੋ ਜਿਹੜਾ ਵੀ ਕੋਈ ਸਤਿਕਾਰ ਸਰਕਾਰ ਵੱਲੋਂ ਬਣਦਾ, ਇਹਨਾਂ ਨੂੰ ਜ਼ਰੂਰ ਕੀਤਾ ਜਾਵੇ, ਇਸ ਗੱਲ ਦੀ ਮੈਂ ਬੇਨਤੀ ਕਰੂੰਗਾ। ਤੇ ਅਖੀਰ ਦੇ ਵਿੱਚ ਸਾਡੇ ਇਲਾਕੇ ਵੱਲੋਂ ਸਾਰੀਆਂ ਉਹਨਾਂ ਜਿੱਥੇ ਜਿੱਥੇ ਅਕੈਡਮੀਆਂ ਬਣੀਆਂ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ।